ਅਕਾਲੀ ਦਲ ਵਿੱਚੋਂ ਨਾ ਕੁਝ ਬੰਦੇ ਇਹੋ ਜਿਹੇ ਗਿਰੇ ਹੋਏ ਆ, ਇੰਨੇ ਗਿਰੇ, ਇੰਨੀ ਘਟੀਆ ਸ਼ਬਦਾਵਲੀ ਵਰਤਦੇ ਆ। ਉਹਨਾਂ ਦਾ ਜ਼ੋਰ ਲੱਗਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਾਂ। ਮੇਰੇ ਮਤਭੇਦ ਆ ਉਹਦੇ ਨਾਲ, ਮੈਂ ਸੱਚ ਕਹਿਣਾ, ਮੈਨੂੰ ਬਹੁਤ ਨਾਰਾਜ਼ਗੀਆਂ ਉਹਦੇ ਉੱਤੇ, ਪਰ ਮੈਂ ਉਹਦੇ ਖਿਲਾਫ ਨਹੀਂ ਕਦੇ ਬੋਲ ਸਕਦਾ। ਮੈਂ ਉਸ ਰਸਤੇ ਨਹੀਂ ਤੁਰਨਾ। ਉਹਨੇ ਬਹੁਤ ਵੱਡਾ ਸਹਿਯੋਗ ਦਿੱਤਾ ਮਹਾਂਪੁਰਖਾਂ ਦੀ ਯਾਦਗਾਰ ਵਿੱਚ। ਉਹ ਸੇਵਾ ਮੈਨੂੰ ਪੁੱਛੋ ਵੀ ਕਿਵੇਂ ਹੋਈ ਹੈ। ਮੈਂ ਉਸ ਰਸਤੇ ਨਹੀਂ ਤੁਰਦਾ। ਮਤਭੇਦ ਹੋਣਗੇ ਸਾਡੇ ਆਪਣੀ ਥਾਂ ਤੇ ਹੈ, ਨਾਰਾਜ਼ਗੀਆਂ ਸਾਡੀਆਂ ਆਪਣੀ ਥਾਂ ਤੇ ਹੈ, ਪਰ ਮੈਂ ਉਲਟ ਨਹੀਂ ਕਦੇ ਬੋਲਣਾ ਇਹਨਾਂ ਦੇ ਲੋਕਾਂ ਦੇ ਆਖੇ। ਔਰ ਇਹ ਲੋਕ ਕਿੰਨੀ ਘਟੀਆ ਸ਼ਬਦਾਵਲੀ ਵਰਤ ਰਹੇ ਆ, ਸ਼ਰਮ ਨਹੀਂ ਇਹਨਾਂ ਨੂੰ ਆਉਂਦੀ। ਔਰ ਇਹ ਗੱਲ ਮੇਰੀ ਅੱਜ ਦੀ ਕਈ ਯਾਦ ਰੱਖਣ, ਇਹਨਾਂ ਦੇ ਪੱਲੇ ਕੱਖ ਨਹੀਂ ਪੈਣਾ, ਇਹ ਇਦਾਂ ਹੀ ਧੱਕੇ ਖਾਣਗੇ, ਯਾਦ ਰੱਖਿਓ।